ਘੱਗਰੇ ਗਏ, ਫੁਲਕਾਰੀਆਂ ਵੀ ਗਈਆਂ। ਘੱਗਰੇ ਗਏ, ਫੁਲਕਾਰੀਆਂ ਵੀ ਗਈਆਂ। ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ। ਗਜਰੇ ਗਏ ਤੇ ਬਾਲੀਆਂ ਵੀ ਗਈਆਂ। ਆ ਗਏ ਬਲੈਤੀ ਬਾਣੇ, ਕੀ ਬਣੂ ਦੁਨੀਆ ਦਾ? ਸੱਚਾ ਵਾਹਿਗੁਰੂ ਗੁਰੂ ਜੀ ਜਾਣੇ। ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਲੱਗਾ ਤੇਰੇ ਪੈਰ 'ਚ ਬਾਂਕੀਏ ਨਾਲੇ ਨੀ। ਕੌਣ ਕੱਢੂ ਤੇਰਾ ਕੰਡੜਾ ਮੁਟਿਆਰੇ ਨੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਲੇ ਨੀ। ਕੰਡਾ ਕੱਢੂ ਮੇਰੀ ਭਾਬੜੋ ਸੁਣ ਜੋਗੀਆ ਵੇ, ਪੀੜ ਸਹੂਗਾ ਵੀਰ ਮੈਂ ਤੇਰੀ ਮਹਿਰਮ ਨਾਹੀ। ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ, ਪਾਣੀ ਦਾ ਘੁੱਟ ਪਿਲਾ ਤੂੰ ਬਾਂਕੀਏ ਨਾਰੇ ਨੀ। ਆਪਣਾ ਕੱਢਿਆ ਨਾ ਦੇਵਾਂ ਸੁਣ ਜੋਗੀਆ ਵੇ, ਉਹ ਪਈ ਲੱਜ ਡੋਲ ਮੈਂ ਤੇਰੀ ਮਹਿਰਮ ਨਾਹੀ। ਘੜਾ ਭੱਜੇ ਘੁਮਿਆਰਾਂ ਦਾ ਸੁਣ ਜੋਗੀਆ ਵੇ, ਘੜਾ ਭੱਜੇ ਘੁਮਿਆਰਾਂ ਦਾ ਸੁਣ ਜੋਗੀਆ ਵੇ, ਲੱਜ ਟਕੇ ਦੀ ਡੋਰ ਮੈਂ ਤੇਰੀ ਮਹਿਰਮ ਨਾਹੀ। ਤੇ ਭੰਨਣਾ ਭੰਨ ਦੇ, ਤੋੜਨੀ ਤੋੜ ਲੈ, ਤੂੰ ਮਗਰ ਲੱਗ ਕੇ ਸਾਡੇ ਜੋਗੀਆਂ ਦੇ ਤੂੰ ਆਪਣੀ ਜਾਨ ਗਵਾ ਨਹੀਂ। ਬੱਚੇ ਨਾਗਾਂ ਦੇ ਅਸੀਂ ਬਸ ਕਰਕੇ ਝੋਲੀਆਂ ਵਿੱਚ ਪਾਉਂਦੇ ਅਸਾਂ, ਸਾਡੇ ਮਗਰ ਲੱਗ ਕੇ ਪਰਦੇਸੀਆਂ ਦੇ ਤੂੰ ਆਪਣੀ ਜਾਨ ਗਵਾ ਨਹੀਂ। ਇਹ ਸਭ ਗਾਣੇ ਜਦ ਮਰਾਸੀ ਗਾਉਂਦੇ ਹੁੰਦੇ ਸੀ ਨਾਲੇ
ਇਹਨਾਂ ਦੇ ਵਿੱਚ ਵੀ ਉਦੋਂ ਸਬਕ ਸੀ,
ਸਬਕ ਸੀ। ਇਹ ਡਰਾਮੇ ਬਣਾਏ, ਇਹਨਾਂ ਵਿੱਚ ਸਬਕ ਥਾ। ਇਹ ਸਬਕ ਆਉਂਦਾ ਸੀ ਗਾਣਿਆਂ ਦੇ ਵਿੱਚ।
ਲੇਕਿਨ ਅੱਜ ਕੱਲ੍ਹ ਦੇ ਗਾਣ ਵਜਾਣ ਵਿੱਚ ਸਬਕ ਨਹੀਂ ਹੈਗਾ।
ਅੱਜ ਅੱਜ ਗਾਣੇ ਸਬਕ ਨਹੀਂ, ਅੱਜ ਕੰਮ ਦੂਆ ਪੁੱਠਾ ਚੱਲਿਆ।
ਸਹੀ ਆਖਿਆ।
ਅੱਜ ਪੁੱਠਾ ਚੱਲ ਗਿਆ। ਜਦ ਅਸਰ ਦਾ ਜਦ ਬੰਦੇ ਰੋ ਪਾਉਂਦੇ ਸੀ।
ਸੁਣਦੇ ਸੁਣਦੇ ਰੋ ਪੈਂਦੇ ਸੀ।
ਹਾਂ, ਰੋ ਪਾਉਂਦੇ ਸੀ। ਉਹਨਾਂ ਨੂੰ ਕੋਈ ਖਿਆਲ ਹੀ ਇਹੋ ਜਿਹਾ ਆਉਂਦਾ।